ਅੱਜ ਦੀ ਵੀਡੀਓ ਹੈਗੀ ਹੈ ਜੀ ਰਾਜਸਥਾਨ ਤੋਂ, ਪਿੰਡ ਵੱਡਾ ਮੁਲਤਾਨਾ, ਫਲੀਸਰ ਮੰਡੀ ਕੋਲ, ਜ਼ਿਲ੍ਹਾ ਸ਼੍ਰੀ ਗੰਗਾਨਗਰ ਤੋਂ। ਤੇ ਸਾਹਮਣੇ ਸਕਰੀਨ ਤੇ ਤੁਸੀਂ ਜਿਹੜੀ ਮੱਝ ਦੇਖ ਰਹੇ ਹੋ, ਇਹ ਵਿਕਾਊ ਹੈ ਜੀ। ਤੇ ਹੋਰ ਤੁਸੀਂ ਵੀ ਜੇ ਕੋਈ ਆਪਣਾ ਪਸ਼ੂ ਵੇਚਣਾ ਜਾਂ ਕੋਈ ਇਦਾਂ ਦੀ ਵੀਡੀਓ ਬਣਾਉਣੀ ਆ, ਤਾਂ ਮੇਰਾ ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਇੱਕ ਸੌ ਸੱਤ ਟ੍ਰਿਪਲ ਜ਼ੀਰੋ ਪਚਾਨਵੇਂ। ਤੇ ਜਿਹੜੇ ਮੇਰੇ ਵੀਰ YouTube channel ਤੇ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਾ ਬੈਲ ਦਾ ਬਟਨ ਦਬਾ ਕੇ ਆਲ ਤੇ ਸੈੱਟ ਕਰ ਲਓ, ਤਾਂ ਜੋ ਕੋਈ ਵੀ ਨਵੀਂ ਵੀਡੀਓ ਚੈਨਲ ਤੇ ਅਪਲੋਡ ਹੋਵੇ, ਉਹਦਾ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੇ ਮੇਰੇ ਵੀਰ ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਹੋ, ਪੇਜ ਨੂੰ ਕਰ ਲਓ ਫਾਲੋ। ਦੇਖ ਸਕਦੇ ਹੋ ਤੁਸੀਂ ਮੱਝ ਦੀ ਅਡਰ ਕੁਆਲਿਟੀ, ਦਸ ਬਾਰਾਂ ਦਿਨ ਦੀ ਕੱਚੀ ਹੈ ਜੀ ਅਜੇ। ਤੇ ਮਾਲਕ ਦੇ ਦੱਸਣ ਅਨੁਸਾਰ ਜਿਹੜਾ ਪਿਛਲੇ ਸੂਏ ਸੋਲਾਂ ਕਿਲੋ ਦੁੱਧ ਦਿੱਤਾ ਤੇ ਇਸ ਵਾਰ ਚੰਗੇ ਦੁੱਧ ਦੀ ਉਮੀਦ ਹੈ ਜੀ। ਸੋਹਣੀ ਹੈ ਜੀ ਮੱਝ। ਤੇ ਹੋਰ ਜਾਣੀ ਜਾਣਕਾਰੀ ਡਿਟੇਲ ਵਾਸਤੇ ਬਾਈ ਦਾ ਜਿਹੜਾ ਮੋਬਾਈਲ ਨੰਬਰ ਚੱਲੂਗਾ ਸਕਰੀਨ ਤੇ। ਤੇ ਜਿਹੜੇ ਮੇਰੇ ਵੀਰ ਨੂੰ ਪਸੰਦ ਆਉਂਦੀ ਹੋਵੇ ਤੇ ਤੁਸੀਂ ਉਸ ਨੰਬਰ ਤੇ ਫੋਨ ਕਰਕੇ ਤੇ ਗੱਲਬਾਤ ਕਰ ਸਕਦੇ ਹੋ। ਮੋਬਾਈਲ ਨੰਬਰ ਹੈਗਾ ਜੀ ਅੱਸੀ ਜ਼ੀਰੋ ਅਠਵੰਜਾ ਅਠਾਸੀ ਸੱਤ ਤਿਰਾਸੀ, ਅੱਸੀ ਜ਼ੀਰੋ ਅਠਵੰਜਾ ਅਠਾਸੀ ਸੱਤ ਤਿਰਾਸੀ। ਇਸ ਨੰਬਰ ਤੇ ਫੋਨ ਕਰਕੇ ਤੇ ਗੱਲਬਾਤ ਕਰ ਸਕਦੇ ਹੋ। ਜਿਹੜੇ ਮੇਰੇ ਵੀਰ ਦੇ ਫਿੱਟ ਬੈਠਦੀ ਆ, ਖਰੀਦ ਸਕਦੇ ਹੋ ਜੀ। ਦੇਖ ਸਕਦੇ ਹੋ ਤੁਸੀਂ ਬਾਡੀ ਜਿਹੜੀ ਬਹੁਤ ਵਧੀਆ, ਹਾਈਟ ਲੈਂਥ ਚੰਗੀ ਆ, ਥਣ ਜਿਹੜਾ ਬਹੁਤ ਸੋਹਣਾ ਮੁੱਠੀ ਵਾਲਾ ਵਿਰਲ ਤੇ ਲੱਗਾ ਹੋਇਆ, ਅਡਰ ਬਹੁਤ ਸੋਹਣਾ ਤਿਆਰ ਕਰ ਰਹੀ ਆ। ਆ ਦੇਖੋ ਜੀ ਥਣ ਕੱਲਾ ਕੱਲਾ, ਦਸ ਬਾਰਾਂ ਦਿਨ ਦੀ ਕੱਚੀ ਆ ਜੀ।